ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ ਗਾਵਾਂ, ਕਰ ਕਿਰਪਾ ਤੇਰੇ ਗੁਣ।
ਜੀ ਸਰਪੰਚ ਸਾਹਿਬ।
ਹਾਂਜੀ, ਮੈਂ ਜਥੇਦਾਰ ਬਲਬੀਰ ਸਿੰਘ, ਸਰਪੰਚ ਰਾਏ ਚੱਕ। ਇਸ ਮੇਲੇ ਦੀ, ਚੋਲਾ ਸਾਹਿਬ ਦੀ ਅੱਜ ਨਹੀਂ, ਬੜੀ ਪੁਰਾਣੀ ਪਰੰਪਰਾ ਵਾ। ਅੱਜ ਤੋਂ 50 ਸਾਲ ਦੀ ਇਹ ਸੇਵਾ ਚੱਲ ਰਹੀ ਆ। ਲੋਕ ਇਹਨਾਂ 'ਚ ਬੜਾ, ਇਹ ਨਗਰ 'ਚ ਬੜਾ ਉਤਸ਼ਾਹ ਆ ਸਾਡੇ 'ਚ। ਇੱਥੇ 7 ਤਰੀਕ ਤੋਂ ਅਖੰਡ ਪਾਠ ਚੱਲ ਰਹੇ ਨੇ ਲੜੀਵਾਰ, ਤਿੰਨ ਤਿੰਨ, ਜਿਨ੍ਹਾਂ ਦੇ ਹਰ ਤੀਜੇ ਦਿਨ ਭੋਗ ਪੈਂਦੇ ਨੇ। ਤਿੰਨ ਗੁਰਦੁਆਰੇ ਰੋਡ ਦੇ ਉੱਤੇ ਨੇ, ਤਿੰਨਾਂ ਵਿੱਚ ਹੀ ਇਹ ਅਖੰਡ ਪਾਠ ਲੜੀਵਾਰ ਚੱਲਦੇ ਨੇ। ਇਹ ਸਾਰਾ ਪਿੰਡ ਆਪਣੇ ਸਹਿਯੋਗ ਨਾਲ ਹੀ ਬੜੀ ਤਗੜੇ ਸੰਗਤ ਦੀ ਸੇਵਾ ਕਰਦਾ ਤੇ ਕਰਦਾ ਰਹੇਗਾ। ਬਹੁਤ ਵਧੀਆ ਸੰਗਤ ਮਨ ਤਨ ਤੋਂ ਸੇਵਾ ਕਰਦਾ। ਇੱਥੇ 50-50 ਹਜ਼ਾਰ ਰੁਪਈਆ ਵੀ ਦਿੰਦੇ ਨੇ ਬੰਦੇ, ਲੱਖ ਲੱਖ ਰੁਪਈਆ ਵੀ ਦਿੰਦੇ ਨੇ। ਜਿੰਨੀ ਕਿਸੇ ਦੀ ਸ਼ਰਧਾ ਹੋਏ, ਉਹ ਦਾਨ ਕਰਦਾ। ਤੇ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਪੂਰੀਆਂ ਹੁੰਦੀਆਂ ਨੇ। ਲੋਕ ਅਖੰਡ ਪਾਠ ਕਰਾਉਂਦੇ ਨੇ ਤੇ ਸੰਗਤ ਦੀ ਸੇਵਾ ਕਰਦੇ ਨੇ। ਤਾਂ ਬਹੁਤ ਜ਼ਿਆਦਾ ਪਿੰਡ ਦਾ ਵਧੀਆ ਪ੍ਰਬੰਧ ਆ, ਚੰਗੇ ਨੇ ਲੋਕ ਸਾਰੇ, ਸਾਰੇ ਬਗੈਰ ਕਿਸੇ ਭੇਦ ਭਾਵ ਤੋਂ ਤਿੰਨਾਂ ਹੀ ਗੁਰਦੁਆਰਿਆਂ ਦੀ ਸੇਵਾ ਕਰਦੇ ਨੇ। ਜਿਹੜਾ ਚੱਲ ਰਿਹਾ ਹੈ ਪ੍ਰੋਗਰਾਮ ਚੋਲੇ ਦੇ ਮੇਲੇ ਸੰਬੰਧ ਵਿੱਚ, ਇਹ ਕੋਈ ਕਿਸੇ ਪਾਰਟੀ ਬਾਜੀ ਦੀ ਗੱਲ ਨਹੀਂ, ਸਾਰੇ ਨਗਰ ਵੱਲੋਂ ਗੱਲ ਹੈ। ਨਗਰ ਰਾਏ ਚੱਕ ਹੀ ਸੇਵਾ ਕਰਦਾ। ਤੇ ਜਿਹੜਾ ਇੱਕ ਮਹੀਨੇ
ਕਿੰਨਵਾਂ ਜਿਹੜਾ ਲੰਗਰ ਭੰਡਾਰਾ ਇੱਥੇ ਲਗਾਇਆ ਜਾ ਰਿਹਾ?
ਇੱਥੇ ਇੱਕ ਮਹੀਨੇ ਤੋਂ ਲੰਗਰ ਭੰਡਾਰਾ ਚੱਲ ਰਿਹਾ, 24 ਘੰਟੇ। ਜਿੱਦਣ ਤੋਂ ਅਖੰਡ ਪਾਠ ਧਰ ਦੇਣਾ, ਉਸ ਦਿਨ ਤੋਂ 7 ਤਰੀਕ ਤੋਂ ਲੰਗਰ ਚੱਲ ਰਿਹਾ। 24 ਘੰਟੇ ਚਾਹ ਦਾ, ਲੰਗਰ ਦਾ ਪ੍ਰੋਗਰਾਮ ਚੱਲਦਾ।
ਇਹ ਸੰਗ ਜਿਹੜਾ ਕਿੱਥੋਂ ਚੱਲ ਕੇ ਤੇ ਕਿੱਥੇ ਕਿੱਥੇ ਸਟੇ ਹੁੰਦਾ?
ਇਹ ਸੰਗ ਗੁਰਦੁਆਰਾ ਖਟਿਆਲਾ ਛਾਣੀਆਂ ਤੋਂ ਚੱਲਦਾ, ਹੁਸ਼ਿਆਰਪੁਰ ਚੋਂ, ਟਾਂਡੇ ਤੋਂ ਪਰਿਓਂ, ਤੇ ਇਹ ਡੇਰਾ ਬਾਬਾ ਨਾਨਕ ਜਾ ਕੇ ਸਮਾਪਤ ਹੁੰਦਾ। ਪਿੰਡਾਂ ਦੇ ਰਾਹੀਂ ਆਣ ਕੇ ਘੁੰਮਣੀ ਸਟੇ ਕਰਨਾ ਅੱਜ ਇਹਨਾਂ ਨੇ। ਕੱਲ੍ਹ ਇਹਨਾਂ ਨੇ ਸ਼ਾਮੀਂ 9 ਵਜੇ, 10 ਵਜੇ ਡੇਰਾ ਸਾਹਿਬ ਗੁਰਦੁਆਰੇ ਐਂਟਰ ਕਰਨਾ। ਇਹਨਾਂ ਨੂੰ ਕੱਲ੍ਹ ਵਾਈਓਂ ਉੱਥੋਂ ਸੰਗਤ ਨੇ ਖੜਨਾ ਅੱਗੋਂ ਆਣ ਕੇ, ਉੱਥੇ ਜਾ ਕੇ ਇਹਨਾਂ ਰਾਤ ਸਟੇ ਕਰਨਾ। ਬੜਾ ਵਧੀਆ ਉਹਨਾਂ ਦਾ ਵੀ ਪ੍ਰਬੰਧ ਆ। ਉਹ ਕੋਈ ਸੇਵਾ ਨਹੀਂ ਖੜਦੇ ਵਾਪਸ, ਸਾਰੀ ਸੇਵਾ ਡੇਰਾ ਬਾਬਾ ਨਾਨਕ ਗੁਰਦੁਆਰੇ ਵੰਡ ਕੇ ਦੇ ਜਾਂਦੇ। 1 ਰੁਪਈਆ ਵੀ ਨਹੀਂ ਬਾਬੇ ਖੜਦੇ ਵਾਪਸ। ਜਿਹੜੀ ਸੇਵਾ ਰਸਤੇ ਦੀ ਹੁੰਦੀ ਆ ਨਾ, ਉਹ ਸਾਰੀ ਇੱਥੇ ਦੇ ਕੇ ਜਾਂਦੇ।
ਉਹਦੇ 'ਚ 1 ਰੁਪਈਆ ਨਹੀਂ ਉਹਨਾਂ ਪਰਸੋਂ ਨੂੰ ਸਾਰੇ ਪੈਸੇ ਗਿਣ ਕੇ ਦੇ ਕੇ ਫਿਰ ਜਾਣਾ। 1 ਰੁਪਈਆ ਨਹੀਂ ਖੜਨਾ ਵਾਪਸ ਉਹਨਾਂ। ਉਹਨਾਂ ਦੀ ਬੜੀ ਵੱਡੀ ਗੱਲ ਆ, ਬੜੀ ਸੇਵਾ ਉਹਨਾਂ ਲੋਕਾਂ ਦੀ, ਜਿਹੜੇ ਨੰਗੇ ਪੈਰੀਂ ਚੱਲ ਕੇ ਆਣ ਕੇ ਇੱਥੇ ਡੇਰਾ ਬਾਬਾ ਨਾਨਕ ਨਤਮਸਤਕ ਹੁੰਦੇ ਨੇ ਕਿ ਜਿੰਨੀ ਵੀ ਸੇਵਾ ਰਾਹ 'ਚ ਹੁੰਦੀ ਹੈ ਉਹਨਾਂ ਦੀ, ਉਹ ਸਾਰੀ ਇੱਥੇ ਗੁਰਦੁਆਰੇ ਨੂੰ ਦਾਨ ਕਰਕੇ ਜਾਂਦੇ।
ਇਹ ਕਿੰਨੀ ਤਰੀਕ ਤੱਕ ਜਿਹੜਾ ਚੱਲੇਗਾ ਲੰਗਰ ਬਣਾ?
ਇਹ ਲੰਗਰ 5-6 ਤਰੀਕ ਤੱਕ ਚੱਲੇਗਾ, 6 ਤਰੀਕ ਤੱਕ। ਜੇ ਹੋ ਸਕਦਾ ਪ੍ਰਬੰਧਕਾਂ ਦੀ ਮਰਜ਼ੀ ਹੈ, 7 ਤੱਕ ਹੀ ਕਰ ਲੈਣ, ਪਰ 6 ਤੱਕ ਚੱਲੇਗਾ ਨਾ।
ਤੇ ਮੇਰਾ ਨਾਮ ਧਰਮਿੰਦਰ ਸਿੰਘ ਆ, ਜੋ ਸਾਡੀ ਸੰਗਤ ਦੇ ਸਹਿਯੋਗ ਦੇ ਨਾਲ ਬਹੁਤ ਸੇਵਾ ਚੱਲ ਰਹੀ ਆ। 7 ਫਰਵਰੀ ਤੋਂ ਲੈ ਕੇ ਆਰੰਭ ਹੋਏ ਅਖੰਡ ਪਾਠ ਸਾਹਿਬ, ਲੜੀ ਚੱਲੀ 7 ਤਰੀਕ ਤੋਂ ਲੈ ਕੇ ਤੇ 3 ਮਾਰਚ ਨੂੰ ਅੱਜ ਸਮਾਪਤੀ ਹੋਈ ਆ। ਤਿੰਨ ਤਿੰਨ ਅਖੰਡ ਪਾਠ ਸਾਹਿਬ ਲੜੀਵਾਰ ਚੱਲਦੇ ਰਹੇ, ਤਿੰਨ ਅਖੰਡ ਪਾਠ ਧਰ ਤੇ ਤਿੰਨਾਂ ਦਾ ਭੋਗ ਪੈ ਗਿਆ। ਇੱਦਾਂ ਹੀ ਲੜੀ ਦੀ ਅੱਜ 3 ਤਰੀਕ ਨੂੰ, 3 ਮਾਰਚ ਨੂੰ ਸਮਾਪਤੀ ਹੋਈ ਹੈ ਤੇ ਬਹੁਤ ਸੰਗਤ ਦਾ ਸਹਿਯੋਗ ਆ। ਸਾਡੀ ਕਮੇਟੀ, ਸਾਡੇ ਵੀਰ ਭੈਣ ਭਰਾ ਜਿਹੜੇ ਬਹੁਤ ਸਹਿਯੋਗ ਦਿੰਦੇ ਆ। ਇੱਕ ਮਹੀਨਾ ਤੋਂ ਪਹਿਲਾਂ ਹੀ ਸਾਡੇ 2 ਮਹੀਨੇ ਸੰਗਤਾਂ ਬਾਲਣ ਦੀ ਸੇਵਾ, ਜੋ ਵੀ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਸੇਵਾ ਕਰਦੇ ਆ। ਵੇਖੋ, ਸਾਡੀਆਂ ਭੈਣਾਂ ਡਈਆਂ ਵਾ, ਇਹਨਾਂ ਭੈਣਾਂ ਦਾ ਵੀ ਸਾਡਾ ਦਿਨ ਰਾਤ ਆਣ ਕੇ ਤੇ ਸੇਵਾ ਕਰਦੀਆਂ। ਸਾਡੇ ਛੋਟੇ ਬੱਚੇ ਵੀ, ਉਹ ਵੀ ਦੁੱਧ ਦੀ ਸੇਵਾ ਕਰਦੇ ਆ। ਅੱਜ ਭੋਗ ਪਿਆ ਵਾ, ਇਹਨਾਂ ਨਿੱਕੇ ਨਿੱਕੇ ਬੱਚਿਆਂ ਸਾਰਿਆਂ ਨੂੰ ਸਰੋਪੇ ਦੇ ਕੇ ਤੇ ਇਹਨਾਂ ਦਾ ਸਨਮਾਨਿਤ ਕੀਤਾ ਵਾ ਵੀ ਤੁਸੀਂ ਇਹ ਗੁਰਬਾਣੀ ਵੱਲ ਲੱਗੋ, ਨਸ਼ੇ ਵੱਲ ਨਾ ਜਾਓ। ਤੇ ਨਿਆਣੇ ਨਿੱਕੇ ਨਿੱਕੇ ਬਹੁਤ ਖੁਸ਼ ਆ। ਤੇ ਇਹ ਕਰਕੇ ਬਹੁਤ ਬਾਬੇ ਨਾਨਕ ਦੀ, ਧੰਨ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਵਾ। ਤੇ ਮਹਾਰਾਜ ਸੱਚੇ ਪਾਤਸ਼ਾਹ, ਇਹ ਕੋਈ 50 ਸਾਲ ਤੋਂ ਪਹਿਲੋਂ ਇਹ ਲੰਗਰ ਲੱਗਦਾ ਸੀ, ਉਦੋਂ ਇੱਕ ਦਿਨ ਦਾ ਲੱਗਦਾ ਸੀ। ਫਿਰ ਇੱਕ ਅਖੰਡ ਪਾਠ ਸਾਹਿਬ ਤੋਂ ਆਰੰਭ ਹੋ ਕੇ ਤੇ ਹੁਣ 40-40 ਅਖੰਡ ਪਾਠ ਸਾਹਿਬ ਦੀ ਲੜੀ ਚੱਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਜਗਤ ਦੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਸਾਲਾਨਾ ਜੋੜ ਮੇਲਾ ਸ੍ਰੀ ਚੋਲਾ ਸਾਹਿਬ ਦੀਆਂ ਲੱਖ ਲੱਖ ਮੁਬਾਰਕਾਂ। ਮੈਂ ਮੁੱਖ ਸੇਵਾਦਾਰ ਗੁਰਦੁਆਰਾ ਪਿੰਡ ਰਾਏ ਚੱਕ ਦਾ ਗ੍ਰੰਥੀ ਹੋਣ ਦੇ ਨਾਤੇ ਸਮੂਹ ਸੰਗਤਾਂ ਨੂੰ ਜੀ ਆਇਆਂ ਆਖਦਾ, ਨਾਲ ਹੀ ਵਧਾਈ ਦਿੰਦਾ ਇਸ ਨਗਰ ਵੱਲੋਂ। ਨਗਰ ਦੇ ਵਿੱਚ ਬੜਾ ਉਤਸ਼ਾਹ ਹੈ। ਪਿਛਲੇ ਤਕਰੀਬਨ ਇੱਕ ਮਹੀਨੇ ਤੋਂ ਲਗਾਤਾਰ ਲੰਗਰ ਚੱਲ ਰਹੇ ਨੇ। ਆਉਣ ਵਾਲੇ ਸਮੇਂ ਵਿੱਚ ਵੀ 6 ਤਰੀਕ ਤੱਕ ਇਸੇ ਤਰ੍ਹਾਂ ਲੰਗਰ ਪ੍ਰਸ਼ਾਦਾ ਚੱਲਦਾ ਰਹੇਗਾ। ਸੰਗਤਾਂ ਆ ਰਹੀਆਂ ਨੇ, ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਨਗਰ ਦੇ ਵਿੱਚ ਬੜਾ ਉਤਸ਼ਾਹ ਹੈ। ਸਾਡੇ NRI ਵੀਰ ਤੇ ਹੋਰ ਸੰਗਤਾਂ ਬੜਾ ਵੱਡਾ ਸਹਿਯੋਗ ਦੇ ਰਹੀਆਂ ਲੰਗਰਾਂ ਦੇ ਵਿੱਚ।
ਵੱਧ ਤੋਂ ਵੱਧ ਸੇਵਾ ਕਰ ਰਹੀਆਂ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਏ ਚੱਕ ਦੇ ਵਸਨੀਕ ਹਾਂ। ਇੱਥੇ ਮਹੀਨਾ ਹੋ ਗਿਆ ਇਹ ਸੇਵਾ ਗੁਰੂ ਨਾਨਕ ਦੀ ਪਾਤਸ਼ਾਹੀ ਦੀ ਚੱਲ ਰਹੀ ਆ, ਚੋਲੇ ਦੇ ਮੇਲੇ ਦੀ। ਅਸੀਂ ਇਹ ਸਭ ਸੰਗਤ ਪਿੰਡ ਰਲ ਕੇ ਬਹੁਤ ਜ਼ਿਆਦਾ ਸੇਵਾ ਕਰਦੇ ਨੇ। ਇੱਥੇ ਸਾਰੇ 35 ਕੁ ਅਖੰਡ ਪਾਠ ਹੋਏ ਨੇ ਇੱਥੇ। ਹਾਂਜੀ, ਤੇ ਹੋਰ ਵਾਹਿਗੁਰੂ ਦੀ ਕਿਰਪਾ ਨਾਲ ਸਾਹ ਜੋ ਕਮੇਟੀ ਦੇ ਮੈਂਬਰ ਵੀ ਉਹ ਬਹੁਤ ਸਾਰੀ ਸੇਵਾ ਕਰਦੇ ਨੇ ਤੇ ਸਾਰੇ ਰਲ ਮਿਲ ਕੇ ਬਹੁਤ ਸੇਵਾ ਕਰਦੇ ਨੇ, ਤਨ ਮਨ ਨਾਲ ਸੇਵਾ ਕਰਦੇ ਨੇ।
ਲੰਗਰ ਦੀ ਬਹੁਤ ਵਧੀਆ ਸੇਵਾ ਚੱਲਣ ਦੀ ਆ। ਸਾਡੇ 7 ਤਰੀਕ ਤੋਂ ਲੈ ਕੇ ਤੇ ਅੱਜ 7 ਫਰਵਰੀ ਨੂੰ ਅਖੰਡ ਪਾਠ ਸਾਹਿਬ ਧਰੇ ਤੇ ਅੱਜ ਸਮਾਪਤੀ ਹੋਈ।
ਕੋਈ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਸੇਵਾ ਕਰਦੇ ਨੇ। ਵਾਹਿਗੁਰੂ।
ਦੇਖਿਆ ਇੱਥੇ ਲੇਡੀਜ਼ ਵੀ ਤੇ ਬੀਬੀਆਂ ਦੇ ਬਹੁਤ
ਹਾਂ, ਬੀਬੀਆਂ ਬਹੁਤ ਸੇਵਾ ਕਰਦੀਆਂ ਨੇ, ਬਹੁਤ ਜ਼ਿਆਦਾ ਸੇਵਾ ਕਰਦੀਆਂ ਬੀਬੀਆਂ। ਘਰੋਂ ਹੁਣ ਸਭ ਸਵੇਰ ਤੋਂ 5 ਵਜੇ ਤੋਂ ਸਵੇਰੇ ਆ ਜਾਂਦੀਆਂ, ਲੰਗਰ ਪਕਾਉਂਦੀਆਂ ਨੇ, ਸ਼ਾਮ ਨੂੰ 7-8 ਵਜੇ ਜਾਂਦੀਆਂ ਨੇ। ਬਹੁਤ ਸੇਵਾ ਬੀਬੀਆਂ ਕਰ, ਸਾਡੇ ਬੱਚੇ ਵੀ ਨਿੱਕੇ ਨਿੱਕੇ, ਉਹ ਵੀ ਬਹੁਤ ਸੇਵਾ ਕਰਦੇ ਨੇ।
ਕੀ ਮੈਸੇਜ ਕੀ ਦੇਣਾ ਚਾਹੋਗੇ ਬਾਕੀ ਲੇਡੀਜ਼ ਨੂੰ? ਇੱਕ ਲੇਡੀਜ਼ ਹੋਣ ਦੇ ਨਾਤੇ ਕੀ ਮੈਸੇਜ ਦੇਣਾ ਚਾਹੋਗੇ?
ਕਿ ਘਰ ਵਿੱਚ ਜਿੱਦਾਂ ਸਾਨੂੰ ਛੁੱਟੀ ਮਿਲੀ ਆ, ਮੈਂ ਨਹੀਂ ਇਸ ਤਰ੍ਹਾਂ ਸਾਰੀਆਂ ਬੀਬੀਆਂ ਸੇਵਾ ਕਰਿਆ ਕਰਨ। ਸਾਨੂੰ ਵੀ ਘਰੋਂ ਬਹੁਤ ਛੁੱਟੀ ਆ ਕਿ ਅਸੀਂ ਇੱਥੇ ਖੂਬ ਸੇਵਾ ਕਰਦੇ ਹਾਂ, ਕੋਈ ਘਰ ਰੋਕ ਟੋਕ ਨਹੀਂ ਆ। ਵਾਹਿਗੁਰੂ ਦੀ ਇਸ ਤਰ੍ਹਾਂ ਹੀ ਬੀਬੀਆਂ ਵੀ ਸਾਰੀਆਂ ਇਸ ਤਰ੍ਹਾਂ ਹੀ ਸੇਵਾ ਕਰਿਆ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀਓ, ਪਿੰਡ ਨਗਰ ਰਾਏਚੱਕ ਵੱਲੋਂ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਹਨ। ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਚੋਲਾ ਸਾਹਿਬ ਅੰਗ ਬਸਤਰ ਨੂੰ ਜੋ ਸੰਗਤਾਂ ਨਤਮਸਤਕ ਹੋਣ ਵਾਸਤੇ ਜਾ ਰਹੀਆਂ ਹਨ, ਉਹਨਾਂ ਦੇ ਲੰਗਰ ਦੀ ਸੇਵਾ ਵਾਸਤੇ ਬੜੀ ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਹਨ। ਸੰਗਤਾਂ ਵੱਲੋਂ ਬਹੁਤ ਬਹੁਤ ਸਾਰੀਆਂ ਸੰਗਤਾਂ ਨੂੰ ਵਧਾਈਆਂ ਹੋਣ ਪਿੰਡ ਰਾਏਚੱਕ ਦਾ ਸਮੂਹ ਸਾਧ ਸੰਗਤ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ।